ਮੌਸਮ ਦੀ ਪੰਜਾਬ ਦੇ ਵਿੱਚ ਭਾਰੀ ਬਾਰਿਸ਼ ਦਾ ALERT ਜਾਰੀ ਕੀਤਾ ਗਿਆ। ਅਗਲੇ ਚਾਰ ਦਿਨਾਂ ਦੇ ਵਿੱਚ ਭਾਰੀ ਮੀਂਹ ਪੈਣ ਦੀ ਸੰਭਾਵਨਾ ਜਤਾਈ ਗਈ ਹੈ। ਚੰਡੀਗੜ੍ਹ ਤੇ ਹਰਿਆਣਾ ਦੇ ਵਿੱਚ ਵੀ ਮੀਂਹ ਪੈ ਸਕਦਾ ਹੈ। ਕਈ ਜ਼ਿਲ੍ਹਿਆਂ ਦੇ ਲਈ ਔਰੇਂਜ ਅਲਰਟ ਜਾਰੀ ਕੀਤਾ ਗਿਆ। ਰੂਪਨਗਰ, ਪਠਾਨਕੋਟ ਤੇ ਨਵਾਂ ਸ਼ਹਿਰ ਦੇ ਲਈ ਔਰੇਂਜ ਅਲਰਟ ਜਿਹੜਾ ਜਾਰੀ ਕੀਤਾ ਗਿਆ ਮੌਸਮ ਵਿਭਾਗ ਦੇ ਵੱਲੋਂ। ਅੱਜ ਤੇ ਕੱਲ ਦੇ ਲਈ ਔਰੇਂਜ ਅਲਰਟ ਜਾਰੀ ਕੀਤਾ ਹੈ ਮੌਸਮ ਵਿਭਾਗ ਨੇ। ਸੋ ਪੰਜਾਬ ਦੇ ਵਿੱਚ ਭਾਰੀ ਬਾਰਿਸ਼ ਦਾ ਇਹ ਅਲਰਟ ਹੈ। ਅਗਲੇ ਚਾਰ ਦਿਨਾਂ ਨੂੰ ਲੈ ਕੇ ਇਹ ਜਿਹੜਾ ਅਨੁਮਾਨ ਲਗਾਇਆ ਗਿਆ, ਸੰਭਾਵਨਾ ਜਤਾਈ ਗਈ ਹੈ ਮੌਸਮ ਵਿਭਾਗ ਦੇ ਵੱਲੋਂ ਕਿ ਅਗਲੇ ਚਾਰ ਦਿਨਾਂ ਦੇ ਵਿੱਚ ਭਾਰੀ ਮੀਂਹ ਸਕਦਾ ਮੀਂਹ ਪੈ ਪੈ ਸਕਦਾ ਤੇ ਚੰਡੀਗੜ੍ਹ ਤੇ ਹਰਿਆਣਾ ਦੇ ਵਿੱਚ ਵੀ ਮੀਂਹ ਪੈਣ ਦੀ ਸੰਭਾਵਨਾ ਮੌਸਮ ਵਿਭਾਗ ਦੇ ਵੱਲੋਂ ਜਤਾਈ ਗਈ ਹੈ।
ਮੌਸਮ ਨੂੰ ਲੈ ਕੇ ਲਗਾਤਾਰ ਕਈ ਚੇਂਜਸ ਜਿਹੜੇ ਆ ਉਹ ਵੇਖਣ ਨੂੰ ਮਿਲ ਰਹੇ ਹਨ। ਗੱਲ ਕਰੀਏ ਪੰਜਾਬ ਦੀ, ਹਰਿਆਣਾ ਦੀ, ਚੰਡੀਗੜ੍ਹ ਦੀ, ਤੇ ਕਈ ਜਿਹੜੇ ਚੇਂਜਸ ਹੈ ਉਹ ਜ਼ਰੂਰ ਵੇਖਣ ਨੂੰ ਮਿਲ ਰਹੇ। ਅਸੀਂ ਕੋਸ਼ਿਸ਼ ਕੀਤੀ ਹੈ ਇਹ ਜਿਹੜੇ ਗ੍ਰਾਫਿਕਸ ਨੇ ਇਸ ਦੇ ਜ਼ਰੀਏ ਕਿ ਮੌਸਮ ਵਿਭਾਗ ਨਾਲ ਵੀ ਅਸੀਂ ਗੱਲਬਾਤ ਕੀਤੀ ਹੈ, ਜਿਹੜੇ ਡਾਇਰੈਕਟਰ ਹੈ ਮਨਮੋਹਨ ਜੀ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਜਿਹੜਾ ਜਾਣਕਾਰੀ ਜਿਹੜੀ ਮਿਲ ਰਹੀ ਹੈ ਕਿ ਅੱਜ ਔਰ ਕੱਲ ਦਾ ਜਿਹੜਾ ਅਲਰਟ ਹੈ ਉਹ ਦਿੱਤਾ ਗਿਆ ਹੈ ਹੈਵੀ ਰੇਨਫਾਲ ਦਾ, ਜਿਹਦੇ ਵਿੱਚ ਹੁਣ ਪੰਜਾਬ ਦੇ ਨਾਰਥਰਨ ਪਾਰਟਸ ਜਿਹੜੇ ਹੈ ਉਹ ਵੀ ਸ਼ਾਮਿਲ ਨੇ, ਹਰਿਆਣਾ ਦੇ। ਇਸ ਤਰ੍ਹਾਂ ਦੀ ਜਿਹੜੀ ਹੈ ਇਹ ਸਾਰੀ ਗ੍ਰਾਫਿਕ ਦੇ ਜ਼ਰੀਏ ਜਿਹੜੇ ਕੋਸ਼ਿਸ਼ ਕਰ ਰਹੇ ਤੁਹਾਨੂੰ ਸਮਝਾਉਣ ਦੀ, ਕਿਉਂਕਿ ਹੁਣ ਮੌਸਮ ਦਾ ਹਿਊਮਿਡਿਟੀ ਦੇ ਨਾਲ ਨਾਲ ਹੋਰ ਟੈਂਪਰੇਚਰ ਦਾ ਕਿਸ ਤਰ੍ਹਾਂ ਦਾ ਹਿਸਾਬ ਹੈ, ਇਹ ਸਾਰੀ ਚੀਜ਼ਾਂ ਦੀ ਜਿਹੜੀ ਜਾਣਕਾਰੀ ਲੈਣ ਦੀ ਅਸੀਂ ਕੋਸ਼ਿਸ਼ ਕੀਤੀ ਹੈ। ਸਾਡੇ ਨਾਲ ਡਾਇਰੈਕਟਰ ਮਨਮੋਹਨ ਸਿੰਘ ਜੀ ਨੇ ਵੈਦਰ ਡਿਪਾਰਟਮੈਂਟ ਦੇ। ਮਨਮੋਹਨ ਸਰ, ਹੁਣ ਜੇ ਆਪਾਂ ਗੱਲ ਕਰੀਏ ਲਗਾਤਾਰ ਮੌਸਮ ਕਾਫੀ ਚੇਂਜਸ ਆ ਰਹੇ, ਕਦੇ ਹਿਊਮਿਡਿਟੀ, ਕਦੇ ਬਾਰਿਸ਼, ਕਦੇ ਇਸ ਤਰ੍ਹਾਂ ਦੀ ਤੇਜ਼ ਹਵਾਵਾਂ, ਇਹ ਹੁਣ ਕੀ ਅੱਗੇ ਦੀ ਸਿਚੁਏਸ਼ਨ?
ਹਾਂ, ਇਸ ਵਾਰੀ ਜੋ ਮਾਨਸੂਨ ਹੈ ਉਹ ਥੋੜਾ ਕਾਫੀ ਠੀਕ ਚੱਲ ਰਿਹਾ। ਪੰਜਾਬ ਹਰਿਆਣਾ ਵਿੱਚ ਅੱਛੀ ਬਾਰਿਸ਼ ਹੋ ਰਹੀ ਹੈ ਔਰ ਹੁਣ ਦੁਬਾਰਾ ਤੋਂ ਜਿਹੜਾ ਮਾਨਸੂਨ ਆ ਉਹ ਐਕਟਿਵ ਹੋ ਰਿਹਾ। ਪਿਛਲੇ ਚੌਵੀ ਘੰਟਿਆਂ 'ਚ ਵੀ ਦੇਖੀਏ ਤਾਂ ਜਿਹੜੇ ਹਰਿਆਣਾ ਦੇ ਵਿੱਚ ਬਹੁਤ ਸਾਰੇ ਜਗ੍ਹਾ ਦੇ ਵਿੱਚੋਂ ਬਾਰਿਸ਼ ਵੀ ਰਿਕਾਰਡ ਕੀਤੀ ਗਈ, ਹੈਵੀ ਬਾਰਿਸ਼ ਵੀ, ਜਿਹੜੀ ਇੱਕ ਡਿਸਟ੍ਰਿਕਟ ਨੂਹ ਹੈ ਉੱਥੋਂ ਅੱਸੀ ਮਿਲੀਮੀਟਰ ਤੋਂ ਜ਼ਿਆਦਾ ਬਾਰਿਸ਼ ਜੋ ਹੈ ਰਿਕਾਰਡ ਹੋਈ ਹੈ। ਤੇ ਜਿਹੜੇ ਪੰਜਾਬ ਦੇ ਇਲਾਕੇ ਉੱਥੇ ਵੀ ਮਤਲਬ ਸਕੈਟਰਡ ਪਲੇਸਸ ਦੇ ਵਿੱਚ ਬਾਰਿਸ਼ ਰਹੀ ਔਰ ਜਿਹੜੇ ਆਉਣ ਵਾਲੇ ਦਿਨਾਂ ਉਹਨਾਂ ਦੇ ਵਿੱਚ ਵੀ ਅਗਲੇ ਚਾਰ ਦਿਨ ਤੱਕ ਜਿਹੜੀ ਬਾਰਿਸ਼ ਹੈ ਉਹ ਹੋ ਸਕਦੀ ਹੈ। ਅਗਲੇ ਦੋ ਦਿਨ ਤੱਕ ਅਸੀਂ ਵਾਰਨਿੰਗ ਵੀ ਦਿੱਤੀ ਹੋਈ ਹੈ, ਜਿਸ ਦੇ ਵਿੱਚ ਅਸੀਂ ਔਰੇਂਜ ਕਲਰ ਦੀ ਵੀ ਵਾਰਨਿੰਗ ਕੁਛ ਇੱਕ ਡਿਸਟ੍ਰਿਕਟ ਵਿੱਚ ਦਿੱਤੀ ਹੋਈ ਹੈ। ਉਸ ਤੋਂ ਬਾਅਦ ਵੀ ਜਿਹੜੀ ਬਾਰਿਸ਼ ਹੈ ਉਹ ਇਕੱਤੀ ਤਰੀਕ ਤੱਕ ਜਿਹੜੀ ਬਾਰਿਸ਼ ਹੈ ਉਹ ਰਹਿਣ ਦੀ ਉਮੀਦ ਹੈ। ਉਸ ਤੋਂ ਬਾਅਦ ਪਹਿਲੀ ਜੋ ਅਗਸਤ ਆ ਉਸ ਤੋਂ ਵਿੱਚ ਬਾਰਿਸ਼ ਦੀ ਕਮੀ ਆਏਗੀ ਤੇ ਅਗਲੇ ਚਾਰ ਦਿਨ ਜਿਹੜੀ ਹੈਗੀ ਆ ਉਹ ਬਾਰਿਸ਼ ਲਗਾਤਾਰ ਹੋਣ ਦੀ ਜੋ ਕਾਫੀ ਉਮੀਦ ਹੈ।
ਡਾਕਟਰ ਸਾਹਿਬ, ਪੰਜਾਬ ਦੀ ਅਸੀਂ ਗੱਲ ਕਰ ਲਈਏ, ਪੰਜਾਬ ਦੇ ਕਿਹੜੇ ਕਿਹੜੇ ਜ਼ਿਲ੍ਹਿਆਂ 'ਚ ਤੁਸੀਂ ਅਲਰਟ ਦਿੱਤਾ ਹੋਇਆ?
ਪੰਜਾਬ ਦੇ ਜਿਹੜੇ ਉੱਤਰੀ ਜ਼ਿਲ੍ਹੇ ਹੈਗੇ ਉਹਨਾਂ ਦੇ ਵਿੱਚ ਜ਼ਿਆਦਾ ਮਤਲਬ ਬਾਰਿਸ਼ ਹੋਣ ਦੀ ਪ੍ਰੋਬੇਬਿਲਿਟੀ ਹੈ, ਜਿਹਦੇ ਵਿੱਚ ਡਿਸਟ੍ਰਿਕਟ ਪਠਾਨਕੋਟ ਹੈ, ਆਪਣੇ ਹੁਸ਼ਿਆਰਪੁਰ, ਗੁਰਦਾਸਪੁਰ ਔਰ ਰੋਪੜ ਡਿਸਟ੍ਰਿਕਟ, ਮੋਹਾਲੀ ਡਿਸਟ੍ਰਿਕਟ ਔਰ ਸਾਥ ਹੀ ਜਿਹੜਾ ਹੈਗਾ ਆਪਣਾ ਜਲੰਧਰ, ਲੁਧਿਆਣਾ, ਇੱਥੇ ਵੀ ਬਾਰਿਸ਼ ਜਿਹੜੀ ਆ ਉਹ ਜ਼ਿਆਦਾ ਹੋਣ ਦੀ ਪ੍ਰੋਬੇਬਿਲਿਟੀ ਹੈ। ਜਿਹੜੇ ਪੱਛਮੀ ਡਿਸਟ੍ਰਿਕਟ ਹੈ ਜਿਹਦੇ ਵਿੱਚ ਬਠਿੰਡਾ, ਮੁਕਤਸਰ, ਮੋਗਾ ਆਉਂਦੇ ਆ, ਉੱਥੇ ਵੀ ਬਾਰਿਸ਼ ਰਹੇਗੀ, ਲਾਈਟ ਟੂ ਮੋਡਰੇਟ ਬਾਰਿਸ਼ ਰਹੇਗੀ। ਲੇਕਿਨ ਕਿਉਂਕਿ ਅਗਲੇ ਤਿੰਨ ਚਾਰ ਦਿਨ ਬਾਰਿਸ਼ ਦੀ ਪ੍ਰੋਬੇਬਿਲਿਟੀ ਹੈ ਤਾਂ ਉਹਦੇ ਵਿੱਚ ਵੀ ਮਤਲਬ ਜਿਹੜੇ ਪੱਛਮੀ ਜ਼ਿਲ੍ਹੇ ਹੈਗੇ ਉਹਨਾਂ ਦੇ ਵਿੱਚ ਵੀ ਕੁਝ ਇੱਕ ਡਿਸਟ੍ਰਿਕਟ ਦੇ ਵਿੱਚ ਹੈਵੀ ਸ਼ਾਵਰ ਜਿਹੜਾ ਹੈ ਉਹ ਹੋ ਸਕਦਾ ਹੈ।
ਸਰ, ਚੰਡੀਗੜ੍ਹ ਦੀ ਅਸੀਂ ਗੱਲ ਕਰ ਲਈਏ, ਕਿਉਂਕਿ ਤੀਹ ਤਰੀਕ ਨੂੰ ਇੱਥੇ ਅਮਿਤ ਸ਼ਾਹ ਦਾ ਵੀ ਜਿਹੜਾ ਹੈਗਾ ਕਈ ਪ੍ਰੋਗਰਾਮਸ ਨੇ, ਉਹਨੂੰ ਲੈ ਕੇ ਕਿਸ ਤਰ੍ਹਾਂ ਦਾ ਮੌਸਮ ਡਿਪਾਰਟਮੈਂਟ ਦਾ ਕਿਸੇ ਤਰ੍ਹਾਂ ਦਾ ਕੋਈ ਅਲਰਟ?
ਹਾਂ, ਜਿਸ ਤਰ੍ਹਾਂ ਕਿ ਜਿਹੜੀ ਮੌਨਸੂਨ ਐਕਟਿਵ ਹੈ ਤੇ ਆਪਣੇ ਉਨੱਤੀ ਔਰ ਤੀਹ ਤਰੀਕ ਨੂੰ ਵੀ ਚੰਡੀਗੜ੍ਹ ਦੇ ਵਿੱਚ ਬਾਰਿਸ਼ ਹੋਣ ਦੀ ਪ੍ਰੋਬੇਬਿਲਿਟੀ ਹੈ। ਅੱਜ ਕੱਲ੍ਹ ਜਿਸ ਤਰ੍ਹਾਂ ਜਿਹੜੀ ਬਾਰਿਸ਼ ਹੋ ਰਹੀ ਹੈ, ਉਹ ਲਗਾਤਾਰ ਨਹੀਂ ਹੋ ਰਹੀ ਹੈ, ਲੇਕਿਨ ਵਿੱਚ ਵਿੱਚ ਜਿਹੜੇ ਸ਼ਾਵਰ ਆ, ਰੁਕ ਰੁਕ ਕੇ ਸ਼ਾਵਰ ਜਿਹੜੇ ਆਉਂਦੇ ਆ, ਤੇ ਉਸ ਤਰ੍ਹਾਂ ਜਿਹੜੇ ਤੀਹ ਤਰੀਕ ਨੂੰ ਵੀ ਚੰਡੀਗੜ੍ਹ ਦੇ ਵਿੱਚ ਸ਼ਾਵਰ ਜਿਹੜਾ ਹੈ ਆਉਣ ਦੀ ਪ੍ਰੋਬੇਬਿਲਿਟੀ ਰਹੇਗੀ ਔਰ ਜੋ ਹੈਵੀ ਸ਼ਾਵਰ ਦੀ ਵੀ ਜਿਹੜੇ ਚਾਂਸਸ ਆ, ਉਹ ਬਣੇ ਰਹਿਣਗੇ।